ਇਹ ਪਾਣੀ ਕਿ ਕੋਈ ਸਮਾਂ ਸੀ ਪਾਣੀ ਪੀ ਲੈਂਦੇ ਸੋ, ਅੱਜ ਇਹ ਪਾਣੀ ਪੈਲੀਆਂ ਦੇ ਦੇਣ ਦੇ ਯੋਗ ਨਹੀਂ ਗਾ, ਲਾਗੇ ਮੈਨੂੰ ਬੋ ਆਉਂਦੀ ਹੈ।
ਅਸੀਂ ਕਈ ਵਾਰ ਡੱਕਦੇ ਵੀ ਆ ਤੇ ਸਾਡੇ ਨਾਲ ਅੱਗੋਂ ਝਗੜਦੇ, ਕਹਿੰਦੇ ਵੀ ਤੁਸੀਂ ਇਹ ਨਹਿਰ ਦੇ ਕੀ ਲੱਗਦੇ ਜੋ।
ਮੋਮ ਜਾਮੇ ਜਿਹੜੇ ਭੈਣੇ ਨੇ ਪਾਣੀ 'ਚ ਗਲਦੇ ਵੀ ਨਹੀਂ, ਮਤਲਬ ਵਾਤਾਵਰਨ ਬਹੁਤ ਜ਼ਿਆਦਾ ਗੰਦਾ ਹੋ ਗਿਆ ਇੱਥੋਂ ਦਾ।
Ajit WebTV ਦੇਖਣ ਵਾਲੇ ਸਮੂਹ ਦਰਸ਼ਕਾਂ ਦਾ ਸਵਾਗਤ ਹੈ। ਦੋਸਤੋ, ਮੈਂ ਹਾਂ ਸੁਰਿੰਦਰਪਾਲ ਸਿੰਘ ਵਰਪਾਲ। ਪੰਜਾਬ ਸਿਰਫ ਢਾਈ ਦਰਿਆਵਾਂ ਦੇ ਵਿੱਚ ਹੀ ਸਿਮਟ ਕੇ ਰਹਿ ਗਿਆ, ਪਰ ਅਜੋਕੇ ਸਮੇਂ ਦਾ ਦੌਰਾਨ ਜੋ ਹਾਲਾਤ ਬਣੇ ਹੋਏ ਨੇ, ਲੱਗਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਹ ਢਾਈ ਦਰਿਆ ਜਿਹੜੇ ਬਚੇ ਹੋਏ ਨੇ ਉਹ ਵੀ ਸ਼ਾਇਦ ਆਉਣ ਵਾਲੀਆਂ ਪੀੜ੍ਹੀਆਂ ਦੇ ਲਈ ਨਾ ਬਚ ਸਕਣ। ਕਾਰਨ ਇੱਕ ਹੈ ਕਿ ਨਿੱਤ ਦਿਨ ਜਿਹੜੀਆਂ ਕਰਮਕਾਂਡ ਕੀਤੇ ਜਾ ਰਹੇ ਨੇ, ਪਾਣੀ ਨੂੰ ਪਲੀਤ ਕੀਤਾ ਜਾ ਰਿਹਾ ਹੈ। ਅਕਸਰ ਹੀ ਦੇਖਣ ਦੇ ਵਿੱਚ ਆਉਂਦਾ ਹੈ ਕਿ ਜਿਹੜੀਆਂ ਵੱਡੀ ਵੱਡੀ ਇੰਡਸਟਰੀਜ਼ ਹੈ, ਉਸ ਤੋਂ ਇਲਾਵਾ ਹੋਰ ਵੀ ਜਿਹੜੇ ਕਈ ਕਾਰਨ ਸਾਹਮਣੇ ਆਉਂਦੇ ਨੇ, ਜਿਹਦੇ ਵਿੱਚ ਜੇਕਰ ਤੁਸੀਂ ਸਕਰੀਨ ਤੇ ਇਸ ਵੇਲੇ ਦੇਖ ਸਕਦੇ ਹੋ, ਅਸੀਂ ਇਸ ਵੇਲੇ ਖੜ੍ਹੇ ਹਾਂ ਅੱਪਰ ਬਾਰੀ ਦੁਆਬ ਨਹਿਰ ਦੇ ਕੋਲ, ਜਿੱਥੇ ਜ਼ਿਆਦਾਤਰ ਸਮੱਗਰੀ ਜਿਹੜੀ ਲੋਕਾਂ ਵੱਲੋਂ ਸੁੱਟੀ ਜਾ ਰਹੀ ਹੈ ਉਹ ਧਾਰਮਿਕ ਰੀਤੀ ਰਿਵਾਜ਼ਾਂ ਨਾਲ ਸੰਬੰਧਿਤ ਹੈ। ਤੇ ਅਸੀਂ ਪੰਜ ਮਿੰਟ ਤੋਂ ਲਗਭਗ ਸੱਤ ਮਿੰਟ ਦੇ ਵਿੱਚ ਇੱਥੇ ਖੜ੍ਹੇ ਹਾਂ ਤੇ ਤਕਰੀਬਨ ਇੱਥੇ ਪੱਚੀ ਤੋਂ ਤੀਹ ਜਾਣੇ ਲੋਕ ਇਹੋ ਜਿਹੇ ਆਏ ਨੇ ਜਿਹੜੇ ਧਾਰਮਿਕ ਰੀਤੀ ਰਿਵਾਜ਼ਾਂ ਦੇ ਨਾਲ ਸੰਬੰਧਿਤ ਸਮੱਗਰੀ ਜਿਹੜੀ ਹੈ, ਜਿਨ੍ਹਾਂ ਨੇ ਇੱਥੇ ਬੇਖੌਫ ਲਗਾਤਾਰ ਜਿਹੜੀ ਹੈ ਨਿਰੰਤਰ ਜਿਹੜੀ ਇਸ ਪਾਣੀ ਦੇ ਵਿੱਚ ਸੁੱਟੀ ਹੈ ਤੇ ਇਸ ਪਾਣੀ ਨੂੰ ਜਿਹੜਾ ਲਗਾਤਾਰ ਪਲੀਤ ਕੀਤਾ ਜਾ ਰਿਹਾ ਹੈ। ਇਕੱਲੀ ਇਸ ਅੱਪਰ ਬਾਰੀ ਦੁਆਬ ਨਹਿਰ ਦੀ ਇਹ ਕਹਾਣੀ ਨਹੀਂ ਹੈ, ਪੰਜਾਬ ਦੇ ਵਿੱਚ ਹੋਰ ਵੀ ਜਿਹੜੇ ਨਦੀਆਂ, ਨਾਲੇ ਤੇ ਦਰਿਆ ਨੇ ਉਹਨਾਂ ਦੀ ਵੀ ਸੇਮ ਹੀ ਕਹਾਣੀ ਹੈ। ਤੇ ਬਹੁਤ ਸਾਰੀਆਂ ਸੰਸਥਾਵਾਂ ਵੀ ਨੇ, ਸਰਕਾਰਾਂ ਵੀ ਨੇ, ਸ਼ਾਇਦ ਅਪੀਲ ਤਾਂ ਕਰਦੀਆਂ ਨੇ, ਪਰ ਇਹਨਾਂ ਅਪੀਲਾਂ ਦੇ ਉੱਤੇ ਅਮਲ ਬਹੁਤ ਘੱਟ ਦੇਖਣ ਨੂੰ ਮਿਲਦਾ ਹੈ। ਇਸ ਵੇਲੇ ਅਸੀਂ ਵੱਖ-ਵੱਖ ਲੋਕਾਂ ਦੇ ਨਾਲ ਗੱਲਬਾਤ ਵੀ ਕਰਾਂਗੇ, ਉਹਨਾਂ ਪਾਸੋਂ ਵੀ ਜਾਣਾਂਗੇ ਕੀ ਕੁਝ ਕਰਨ ਦੀ ਲੋੜ ਹੈ ਤਾਂ ਜੋ ਜਿਹੜੇ ਢਾਈ ਦਰਿਆ ਬਚੇ ਨੇ ਸਾਡੇ ਕੋਲ, ਉਹਨਾਂ ਨੂੰ ਕਿਸ ਤਰੀਕੇ ਦੇ ਨਾਲ ਜਿਹੜੀ ਉਹਨਾਂ ਦੀ ਸਾਂਭ ਸੰਭਾਲ ਉਹ ਕੀਤੀ ਜਾ ਸਕੇ।
ਅਸੀਂ ਤਾਂ ਵੀਰ ਜੀ ਜਦੋਂ ਆਉਂਦੇ ਜਾਂਦੇ ਆ ਤੇ ਲੰਘਦੇ ਆ ਤੇ ਲੋਕ ਬਹੁਤ ਹੀ ਝੋਲੇ ਭਰ ਭਰ ਕੇ, ਬੋਰੀਆਂ ਭਰ ਭਰ ਕੇ ਸੁੱਟਦੇ ਆ। ਅਸੀਂ ਕਈ ਵਾਰ ਡੱਕਦੇ ਵੀ ਆ ਤੇ ਸਾਡੇ ਨਾਲ ਅੱਗੋਂ ਝਗੜਦੇ, ਕਹਿੰਦੇ ਵੀ ਤੁਸੀਂ ਇਹ ਨਹਿਰ ਦੇ ਕੀ ਲੱਗਦੇ ਜੋ। ਅਸੀਂ ਇਨਸਾਨੀਅਤ ਤੌਰ 'ਤੇ ਆਨੇ ਵੀ ਪਾਣੀ ਖਰਾਬ ਹੁੰਦਾ, ਪਾਣੀ ਨਹੀਂ ਖਰਾਬ ਹੋਣਾ ਚਾਹੀਦਾ। ਇੰਨੇ ਪਰ ਪਾਣੀ ਕਰਕੇ ਇਨਸਾਨ ਦੀ ਜੀਵਨ ਜੀਂਦਾ ਵਾ ਅਤੇ ਇਹ ਇਹਦੇ ਕਰਕੇ ਮਹਾਨਤਾ ਮਿਲੀ ਇਨਸਾਨ ਨੂੰ, ਪਰ ਲੋਕ ਨਹੀਂ ਇਹਨਾਂ ਗੱਲਾਂ ਤੋਂ ਹਟਦੇ। ਪਾਣੀ ਬੁਰੀ ਤਰ੍ਹਾਂ ਮਤਲਬ ਕਿ ਖਰਾਬ ਹੋ ਚੁੱਕਾ ਅਤੇ ਬਹੁਤ ਹੀ ਮਤਲਬ ਕਿ ਨਹਿਰ ਵਿੱਚ ਗੰਦ ਪੈ ਚੁੱਕਾ। ਇਸ ਕਾਰਨ ਮਤਲਬ ਕਿ ਇਹਨਾਂ ਨੂੰ ਲੋਕਾਂ ਨੂੰ ਕੁਛ ਨਾ ਕੁਛ ਚਾਹੀਦੀ ਇਨਸਾਨੀ ਤੌਰ 'ਤੇ ਵੀ ਨਹੀਂ ਇਹ ਕੰਮ ਕਰਨਾ ਚਾਹੀਦਾ। ਬਾਕੀ ਕੁਛ ਸਰਕਾਰ ਨੂੰ ਵੀ ਇਸ ਕੰਮ ਤੋਂ ਥੋੜ੍ਹੀ ਇਹ ਪਾਬੰਦੀ ਲਾਉਣੀ ਚਾਹੀਦੀ ਆ ਵੀ ਇਹ ਨਹਿਰ ਦਾ ਪਾਣੀ ਨਾ ਖਰਾਬ ਹੋ ਸਕੇ ਸਖਤੀ ਦੇ ਨਾਲ।
ਇਹ ਲੋਕਾਂ ਨੂੰ ਤਾਂ ਅਸੀਂ ਇੱਥੇ ਕਾਫੀ ਚਿਰ ਤੋਂ ਰਹਿੰਦੇ ਹਾਂ, ਬਹੁਤ ਦੇਰ ਤੋਂ ਰਹਿੰਦੇ ਹਾਂ, ਤੇ ਲੇਕਿਨ ਲੋਕਾਂ ਦੀ ਰੀਤੀ ਰਿਵਾਜ ਜੋ ਪੰਡਤ ਕਹਿੰਦੇ ਨਾ, ਉਹਦੇ ਵਿੱਚ ਇੱਕਦਮ ਸੋਚਾ ਦਸ ਪੰਦਰਾਂ ਕਿਲੋ ਦੁੱਧ ਚ ਰੋਟ ਕੇ ਗਏ। ਦੁੱਧ ਤਾਂ ਵੱਖਰੀ ਗੱਲ, ਇੰਨੀਆਂ ਗੰਦੀਆਂ ਚੀਜ਼ਾਂ ਸੁੱਟਦੇ ਨੇ ਕਿ ਇਹ ਪਾਣੀ ਕਿ ਕੋਈ ਸਮਾਂ ਸੀ ਪਾਣੀ ਪੀ ਲੈਂਦੇ ਸੋ, ਅੱਜ ਇਹ ਪਾਣੀ ਪੈਲੀਆਂ ਦੇ ਦੇਣ ਦੇ ਯੋਗ ਨਹੀਂ ਗਾ, ਲਾਗੇ ਮੈਨੂੰ ਬੋ ਆਉਂਦੀ ਹੈ। ਇੰਨੀ ਪੋਜੀਸ਼ਨ ਮਾੜੀ ਹੋ ਗਈ ਇੱਥੋਂ ਦੀ। ਇੱਥੋਂ ਦਾ ਪਤਾ ਨਹੀਂ ਕਿ ਲੋਕਾਂ ਦਾ ਵਾਤਾਵਰਨ, ਲੋਕਾਂ ਦੀ ਸੋਚ ਇੰਨੀ ਮਾੜੀ ਹੋ ਗਈ ਹੈ। ਉਧਰ ਤੇ ਪੋਜੀਸ਼ਨ ਜਾਂ ਕੈਮਰਾ ਤੇ ਕਰੋ, ਦੇਖੋ ਕਿੰਨੇ ਮੋਮ ਜਾਮੇ ਇਹਦੇ ਭੈਣੇ ਨੇ, ਪਾਣੀ 'ਚ ਗਲਦੇ ਵੀ ਨਹੀਂ। ਮਤਲਬ ਵਾਤਾਵਰਨ ਬਹੁਤ ਜ਼ਿਆਦਾ ਗੰਦਾ ਹੋ ਗਿਆ ਇੱਥੋਂ ਦਾ।
ਉਪਰੋਕਤ ਵਰਤਾਰੇ ਨਾਲ ਦੂਸ਼ਿਤ ਹੋ ਰਿਹਾ ਪਾਣੀ ਜਿੱਥੇ ਨਾਮੁਰਾਦ ਬਿਮਾਰੀਆਂ ਦਾ ਕਾਰਨ ਬਣ ਰਿਹਾ ਹੈ, ਉੱਥੇ ਹੀ ਜੀਵ ਜੰਤੂ ਵੀ ਇਸ ਦੀ ਭੇਟ ਚੜ੍ਹ ਰਹੇ ਹਨ। ਜਦਕਿ ਸਰਕਾਰਾਂ ਵੱਲੋਂ ਦਾਅਵੇ ਕੀਤੇ ਜਾਂਦੇ ਹਨ ਕਿ ਭਵਿੱਖ ਵਿੱਚ ਆਮ ਲੋਕਾਂ ਨੂੰ ਦਰਿਆਵਾਂ ਦਾ ਪਾਣੀ ਪੀਣ ਲਈ ਮੁਹੱਈਆ ਕਰਵਾਇਆ ਜਾਵੇਗਾ। ਪ੍ਰਦੂਸ਼ਣ ਨੂੰ ਰੋਕਣ ਲਈ ਕੀਤੇ ਉਪਰਾਲੇ ਅਤੇ ਪੈਸਿਆਂ ਦਾ ਲੇਖਾ ਸਰਕਾਰੀ ਫਾਈਲਾਂ ਵਿੱਚ ਤਾਂ ਜ਼ਰੂਰ ਹੋਵੇਗਾ, ਪਰ ਧਰਾਤਲੀ ਹਕੀਕਤ ਤੇ ਕਿਧਰੇ ਨਜ਼ਰ ਨਹੀਂ ਆਉਂਦੀ, ਜਿਸ ਲਈ ਨੈਸ਼ਨਲ ਗ੍ਰੀਨ ਟ੍ਰਿਬਿਊਨਲ ਵੱਲੋਂ ਪੰਜਾਬ ਸਰਕਾਰ ਨੂੰ ਪੰਜਾਹ ਕਰੋੜ ਦਾ ਜੁਰਮਾਨਾ ਵੀ ਲਗਾਇਆ ਜਾ ਚੁੱਕਾ ਹੈ।
ਮੈਂ Bachan Singh, assistant engineer, irrigation department, ਜੋ ਕਿ ਅਸੀਂ ਸਫਾਈ ਅਭਿਆਨ ਮਾਨਯੋਗ ਨਿਗਰਾਨ ਇੰਜੀਨੀਅਰ ਸੰਧੂ ਸਾਹਿਬ ਅਤੇ ਵਿਕਾਸ ਮੰਚ ਦੇ ਸਹਿਯੋਗ ਨਾਲ ਅਸੀਂ ਇੱਥੇ ਜਿਹੜਾ ਸਫਾਈ ਦਾ ਅਭਿਆਨ ਆਰੰਭਿਆ ਆ, ਇਸ ਦੀ ਅਸੀਂ ਅੱਜ ਸਫਾਈ ਕਰਾ ਰਹੇ ਹਾਂ। ਇੱਥੇ ਅਸੀਂ ਆਪਣੇ ਮਹਿਕਮੇ ਵੱਲੋਂ ਇੱਕ ਆਪਣਾ ਬੋਰਡ ਵੀ ਲਾਇਆ ਆ ਵੀ ਇਸ ਵਿੱਚ ਪਾਣੀ ਜਿਹੜਾ ਆਪਣੇ ਜਿਹੜਾ ਇਹ ਆਮ ਜਿਹੜਾ ਕੂੜਾ ਕਰਕਟ ਨਾ ਸੁੱਟਿਆ ਸੁੱਟਿਆ ਜਾਵੇ, ਪਰ ਆਹ ਲੋਕੀ ਜਿਹੜੇ ਆ ਇਹ ਸਾਡੇ ਉੱਥੇ ਕਹਿਣ ਦੇ ਬਾਵਜੂਦ ਵੀ ਇਹ ਨਹੀਂ ਹੁੰਦੇ, ਕਿਉਂਕਿ ਇਹ ਪਾਣੀ ਜਿਹੜਾ ਆ ਵੱਖ ਵੱਖ ਧਾਰਮਿਕ ਸਥਾਨਾਂ ਨੂੰ, ਜਿਵੇਂ ਕਿ ਦਰਬਾਰ ਸਾਹਿਬ ਨੂੰ ਵੀ ਜਾਂਦਾ ਆ, ਹੋਰ ਵੀ ਇਹ ਲੋਕਾਂ ਦੀਆਂ ਫਸਲਾਂ ਨੂੰ ਵੀ ਜਾਂਦਾ ਆ। ਇਹਦੇ ਵਿੱਚ ਜਿਹੜਾ ਇਹ ਲੋਕਾਂ ਦਾ ਨੁਕਸਾਨ ਹੁੰਦਾ ਆ। ਇਸ ਕਰਕੇ ਇਹ ਲੋਕਾਂ ਦੇ ਅਵੇਅਰ ਵਾਸਤੇ, ਅਵੇਅਰਨੈਸ ਵਾਸਤੇ ਅਸੀਂ ਇਹ ਪੁਰਜ਼ੋਰ ਅਪੀਲ ਕਰਦੇ ਹਾਂ ਵੀ ਇਹਦੇ ਵਿੱਚ ਪਾਣੀ ਨਾ ਸੁੱਟਿਆ, ਆਪਣੇ ਗੰਦਾ ਪਾਣੀ ਜਿਹੜਾ ਆ ਉਹ ਨਾ ਪਾਇਆ ਜਾਵੇ।
ਜੇ ਲੋਕ ਨਹੀਂ ਹਟਦੇ, ਇਹਦੇ ਵਿੱਚ ਕੋਈ ਜੁਰਮਾਨੇ ਦੀ ਜਾਂ ਸਜ਼ਾ ਦੀ ਪ੍ਰੋਵੀਜ਼ਨ ਵੀ ਹੁੰਦੀ ਹੈ ਸਰਕਾਰ ਵੱਲੋਂ ਜਾਂ ਕਿਸ ਤਰ੍ਹਾਂ ਦੀ?
ਇਹਦੇ ਵਿੱਚ ਹਾਂ, ਇਹ ਜੁਰਮਾਨੇ ਵੀ ਹੈਗੇ ਆ, ਵੀ ਇਹਦੀ ਪ੍ਰੋਵੀਜ਼ਨ ਵੀ ਹੈਗੀ ਆ ਵੀ ਜੇ ਨਹੀਂ ਹੁੰਦੇ ਆ ਤੇ ਫਿਰ ਇਹਦੇ ਜਿਹੜੇ ਕਾਨੂੰਨੀ ਕਾਰਵਾਈ ਇਹ ਕੀਤੀ ਜਾਵੇਗੀ।
ਜੀ ਜੀ।
ਇਸ ਦੌਰਾਨ ਨਹਿਰ ਵਿੱਚ ਧਾਰਮਿਕ ਸਮੱਗਰੀ ਸੁੱਟਣ ਆਏ ਕੁਝ ਲੋਕਾਂ ਨਾਲ ਗੱਲਬਾਤ ਕੀਤੀ ਗਈ। ਉਹਨਾਂ ਕਿਹਾ ਕਿ ਰਸਮਾਂ ਨਿਭਾਈਏ ਜਾਂ ਫਰਜ਼।
ਆਪਾਂ ਪਾਣੀ ਦੇ ਵਿੱਚ ਸੁੱਟਦੇ ਹਾਂ ਜਿੱਦਾਂ ਕੋਈ ਵੀ ਆ ਧਾਰਮਿਕ ਸਮੱਗਰੀ ਜਾਂ ਦੂਜਾ ਤੀਜਾ ਹੈਗਾ, ਇੱਕ ਪਾਸੇ ਤਾਂ ਅਸੀਂ ਜ਼ੋਰ ਲਾਉਂਦੇ ਹਾਂ ਕਿ ਇਹ ਪਾਣੀ ਖਰਾਬ ਹੋ ਰਹੇ ਨੇ, ਪ੍ਰਦੂਸ਼ਣ ਵੱਧ ਰਿਹਾ, ਸਾਰਾ ਕੁਝ ਹੋ ਰਿਹਾ, ਪਰ ਦੂਜੇ ਬੰਨੇ ਅਸੀਂ ਆਪਣਾ ਪਾਣੀ ਦੇ ਵਿੱਚ ਸੁੱਟ ਵੀ ਰਹੇ ਹਾਂ।
ਹਾਂਜੀ।
ਮਤਲਬ ਕਿਉਂ ਕਰਨਾ ਚਾਹੀਦਾ?
ਨਹੀਂ, ਇਹ ਮਤਲਬ ਕਹਿੰਦੇ ਆ ਪਾਣੀ ਦੇ ਵਿੱਚ ਤਾਰ ਦੇਣਾ ਚਾਹੀਦਾ,
ਰਾਜੇ ਪਰੰਪਰਾ ਬਣੀ ਹੋਈ ਹੈ, ਐਸੇ ਹੀ
ਹਾਂਜੀ ਹਾਂਜੀ ਹਾਂਜੀ।
ਪਾਣੀ 'ਚ ਤਾਰ ਦੇਣਾ ਚਾਹੀਦਾ ਇਹ ਚੀਜ਼ਾਂ ਨੂੰ।
ਪਾਣੀ 'ਚ ਪਾਉਂਦੇ ਆ।
ਤੇ ਹੁਣ ਇੱਥੇ ਪਾਣੀ ਇਸ ਵੇਲੇ ਹੈਗਾ ਨਹੀਂ, ਫਿਰ ਵੀ ਅਸੀਂ ਪਾਣੀ 'ਚ ਕਰ ਦਿੱਤਾ।
ਜੀ
ਜਦੋਂ ਹੁਣ ਪਾਣੀ ਆਏਗਾ ਨਾ, ਇਹ ਆਪੇ ਬਹਾ ਕੇ ਲੈ ਜਾਣਾ ਇਹਨਾਂ ਨੇ।
ਇਨਸਾਨ ਵੀ ਕੀ ਕਰੇ, ਮੈਨੂੰ ਦੱਸੋ? ਜਦੋਂ ਅਸੀਂ ਆਪਾਂ ਪੂਜਾ ਕਰ ਲੈਣਾ, ਅਕਸਰ ਤੇ ਇਹਨਾਂ ਨੂੰ ਘਰੋਂ ਆਪਣੇ ਵਿਸਰਜਿਤ ਕਰਨਾ ਹੀ ਹੁੰਦਾ, ਤੇ ਫਿਰ ਇਹੀ ਜਗ੍ਹਾ ਦੀ ਹੈ।
ਹੁਣ ਜਿੱਦਾਂ ਗਣੇਸ਼ ਜੀ ਵਿਸਰਜਿਤ ਨਹੀਂ ਕਰਦੇ ਉੱਥੇ,
ਜੀ ਜੀ।
ਹਾਂਜੀ।
ਇਹ ਮਹਾਰਾਸ਼ਟਰ 'ਚ ਚੱਲ ਜਾਓ, ਉਹ ਐਡੀ ਐਡੀਆਂ ਵੱਡੀਆਂ ਮੂਰਤੀਆਂ ਹੁੰਦੀਆਂ, ਪਾਣੀ 'ਚ ਹੀ ਵਿਸਰਜਿਤ ਕਰਦੇ ਉੱਥੇ।
ਨਹੀਂ, ਪਰ ਇਹਦਾ ਜਿਸ ਤਰ੍ਹਾਂ ਪਲਾਸਟਿਕ ਸੁੱਟਦੇ ਆ ਜਾਂ ਹੋਰ ਚੀਜ਼ਾਂ ਧਾਰਮਿਕ, ਮਤਲਬ ਤੁਹਾਨੂੰ ਨਹੀਂ ਲੱਗਦਾ ਕਿ ਪਾਣੀ ਗੰਦੇ ਹੋ ਰਹੇ ਨੇ ਜਾਂ ਸਾਨੂੰ ਇਹਨਾਂ ਚੀਜ਼ਾਂ ਤੋਂ ਬਚਣ ਦੀ ਲੋੜ, ਉਹਦਾ ਹੋਰ ਹੀ ਕੋਈ ਹੱਲ ਹੋਣਾ ਚਾਹੀਦਾ?
ਮੈਂ ਇਹੀ ਤੁਹਾਨੂੰ ਕਹਿਣ ਲੱਗੀ ਸੀ ਵੀ ਇਹਦਾ ਹੱਲ ਕੋਈ, ਹਾਂ, ਜੇ ਸਰਕਾਰ ਕੋਈ ਹੱਲ ਦੇ ਦਿੰਦੀ ਸਾਨੂੰ ਤੇ ਅਸੀਂ ਉੱਧਰ ਚੱਲ ਪਵਾਂਗੇ, ਸਾਨੂੰ ਤਾਂ ਕੋਈ ਦਿੱਕਤ ਨਹੀਂ ਹੈ, ਠੀਕ ਹੈ ਨਾ?
ਜੇ ਹੱਲ ਕੋਈ ਹੈਗਾ ਤੇ ਦੱਸ ਦਿਓ, ਅਸੀਂ ਉਹ ਕਰ ਲਾਂਗੇ। ਆ ਸਾਨੂੰ ਤੇ ਇਹ 'ਚ ਕੋਈ ਪ੍ਰੋਬਲਮ ਨਹੀਂ।
ਲੇਕਿਨ ਸਾਨੂੰ ਵੀ ਇਹ ਚੀਜ਼ਾਂ ਤਾਰਨ ਵਾਸਤੇ ਸਾਨੂੰ ਵੀ ਇਹ ਜਗ੍ਹਾ ਚਾਹੀਦੀ, ਫਿਰ ਸਾਰੀ ਦੁਨੀਆ ਇੱਥੇ ਆਉਂਦੀ ਹੈ।
ਪਰ ਜਿਹੜੇ ਗੁਰੂਆਂ ਮਹਾਤਮਾ ਦੀ ਅਸੀਂ ਪੂਜਾ ਕਰਦੇ ਹਾਂ ਜਾਂ ਕਰਦੇ ਹਾਂ, ਪਰ ਉਹਨਾਂ ਨੇ ਤੇ ਪਾਣੀ ਦੀ ਹਵਾ ਵਾਸਤੇ ਸਾਨੂੰ ਦੱਸਿਆ ਸਮਝਾਇਆ ਕਿ ਇਹਦੀ ਸੰਭਾਲ ਕਿਸ ਤਰੀਕੇ ਨਾਲ ਕਰਨੀ ਆ, ਪਰ ਅਸੀਂ ਫਿਰ ਉਹਨਾਂ ਚੀਜ਼ਾਂ ਨੂੰ ਪਲੀਤ ਕਰ ਰਹੇ ਹਾਂ ਤੇ ਕਿਤੇ ਨਾ ਕਿਤੇ ਕਮੀ ਤਾਂ ਸਾਡੇ ਵਿੱਚ ਵੀ ਹੈ ਕਿ ਨਹੀਂ?
ਆਖਰ ਤੇ ਜੀ ਹੁਣ ਇਹ ਘਰ ਤੇ ਰੱਖ ਨਹੀਂ ਸਕਦੇ ਇੰਨਾ, ਹੁਣ ਖਲੇਰਾ ਰੱਖ ਛੱਡੀਏ ਘਰ ਹੀ, ਉਹ ਵੀ ਨਹੀਂ ਚੱਲ ਸਕਦਾ।
ਇਹਦਾ ਮੈਂ ਤੁਹਾਨੂੰ ਕੀ ਜਵਾਬ ਦੇਵਾਂ? ਕਮੀ ਘਰ ਤੇ ਰੱਖ ਨਹੀਂ ਸਕਦੇ ਇਹਨਾਂ ਨੂੰ, ਹੈ ਨਾ।
ਪੰਜਾਬ ਦੇ ਵਿੱਚ ਕੋਈ ਅਜਿਹਾ ਦੌਰ ਵੀ ਸੀ ਜਦੋਂ ਇਹਨਾਂ ਨਦੀਆਂ ਨਾਲਿਆਂ ਦਾ ਪਾਣੀ ਲੋਕ ਜਿਹੜਾ ਸੀ ਉਹ ਪੀਂਦੇ ਸਨ, ਬਹੁਤ ਮਿੱਠਾ ਪਾਣੀ ਸੀ, ਤੇ ਜਿਹੜੇ ਮਹਾਂਪੁਰਖ ਸੀ, ਮਹਾਤਮਾ ਸੀ, ਜਿਹੜੇ ਗੁਰੂਜਨ ਹੋਏ ਨੇ, ਉਹਨਾਂ ਵੱਲੋਂ ਵੀ ਪਵਨ ਗੁਰੂ ਪਾਣੀ ਪਿਤਾ ਦਾ ਜਿਹੜਾ ਸੀ ਉਹ ਸੰਦੇਸ਼ ਦਿੱਤਾ ਸੀ ਤੇ ਲੋਕਾਂ ਨੂੰ ਸਮਝਾਇਆ ਸੀ ਕਿ ਇਸ ਕਾਇਨਾਤ ਦੇ ਵਿੱਚ ਜੇਕਰ ਵਾਤਾਵਰਨ ਨੂੰ ਨਾ ਸੰਭਾਲਿਆ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਬਹੁਤ ਵੱਡੇ ਜਿਹੜੇ ਨੇ ਉਹਨਾਂ ਸਮਿਆਂ ਦਾ ਜਿਹੜਾ ਸਾਹਮਣਾ ਕਰਨਾ ਪਵੇਗਾ। ਪਰ ਅਜੋਕੇ ਹਾਲਾਤਾਂ ਨੂੰ ਦੇਖ ਕੇ ਲੱਗਦਾ ਹੈ ਕਿ ਜਿਹੜੇ ਲੋਕ ਨੇ ਇਹਨਾਂ ਨਦੀਆਂ ਨਾਲਿਆਂ ਦੇ ਪਾਣੀ ਨੂੰ ਆਪ ਤਾਂ ਪੀਣ ਦੀ ਦੂਰ ਦੀ ਗੱਲ, ਜਿਹੜੇ ਜਾਨਵਰ ਨੇ, ਪਸ਼ੂ ਪੰਛੀ ਨੇ, ਉਹਨਾਂ ਨੂੰ ਵੀ ਪਾਣੀ ਪਿਆਉਣਾ ਜਿਹੜਾ ਉਹ ਠੀਕ ਨਹੀਂ ਸਮਝਦੇ, ਕਿਉਂਕਿ ਇੰਨੇ ਗੰਦਲੇ ਹੋਏ ਗਏ ਪਾਣੀ ਦੇ ਵਿੱਚ ਭਿਆਨਕ ਬਿਮਾਰੀਆਂ ਦਾ ਖਤਰਾ ਹਮੇਸ਼ਾ ਬਣਿਆ ਰਹਿੰਦਾ ਹੈ। ਸਰਕਾਰ ਵੱਲੋਂ ਚਾਹੇ ਇਹ ਬੋਰਡ ਲਗਾ ਕੇ ਪਾਬੰਦੀ ਲਗਾਈ ਗਈ ਹੈ, ਇਹਨਾਂ ਨਦੀਆਂ ਨਾਲਿਆਂ ਦੇ ਵਿੱਚ ਕੋਈ ਅਜਿਹੀ ਵੀ ਸਮੱਗਰੀ ਸੁੱਟਣ ਨੂੰ ਉਹਨਾਂ ਨੇ ਵਰਜਿਤ ਕੀਤਾ ਹੈ, ਪਰ ਲੱਗਦਾ ਹੈ ਕਿ ਅਜਿਹੇ ਬੋਰਡ ਜਿਹੜੇ ਨੇ ਉਹਨਾਂ ਕਾਫੀ ਹਨ। ਸਰਕਾਰ ਨੂੰ ਵੀ ਗਰਾਊਂਡ ਲੈਵਲ 'ਤੇ ਆ ਕੇ ਕੁਝ ਸਖਤੀ ਜਿਹੜੀ ਨੇ ਉਹ ਵਰਤਣੀ ਚਾਹੀਦੀ ਹੈ। ਪਿਛਲੇ ਦਿਨਾਂ ਦੇ ਵਿੱਚ ਪੰਜਾਬ ਸਰਕਾਰ ਵੱਲੋਂ ਇੱਕ ਫੈਸਲਾ ਕੀਤਾ ਗਿਆ ਹੈ ਕਿ ਇਹਨਾਂ ਦਰਿਆਵਾਂ ਦਾ ਪਾਣੀ ਜਿਹੜਾ ਹੈ ਉਹ ਲੋਕਾਂ ਨੂੰ ਪਿਆਉਣ ਵਾਸਤੇ ਜਿਹੜਾ ਇੱਕ ਖਾਸ ਤੌਰ 'ਤੇ ਪ੍ਰੋਜੈਕਟ ਜਿਹੜਾ ਉਹ ਲੈ ਕੇ ਜਾਵੇਗਾ, ਪਰ ਅਜੋਕੇ ਹਾਲਾਤ ਦੇ ਜੇਕਰ ਨਜ਼ਰ ਮਾਰੀ ਜਾਵੇ ਤਾਂ ਸ਼ਾਇਦ ਉਹ ਜਿਹੜਾ ਸਰਕਾਰ ਦਾ ਦਾਅਵਾ ਕੀਤਾ ਹੈ ਕਿ ਲੋਕਾਂ ਨੂੰ ਦਰਿਆਵਾਂ ਦਾ ਪਾਣੀ ਪਿਆਉਣਾ ਹੈ, ਉਹ ਹਾਸੋਹੀਣਾ ਹੀ ਲੱਗਦਾ ਹੈ। ਪਰ ਲੋਕਾਂ ਨੂੰ ਕਿਤੇ ਨਾ ਕਿਤੇ ਆਪਣੀ ਜ਼ਿੰਮੇਵਾਰੀ ਵੀ ਸਮਝਣੀ ਪਵੇਗੀ ਤੇ ਇਹਨਾਂ ਪਲੀਤ ਹੋਏ ਪਾਣੀਆਂ ਨੂੰ ਬਚਾਉਣ ਦੇ ਲਈ ਆਪ ਹੀ ਕੁਝ ਤਹੱਈਆ ਕਰਨਾ ਪਵੇਗਾ। ਕੈਮਰਾਮੈਨ ਜਤਿੰਦਰ ਸਿੰਘ ਦੇ ਨਾਲ ਸੁਰਿੰਦਰਪਾਲ ਸਿੰਘ ਵਰਪਾਲ, ਅੰਮ੍ਰਿਤਸਰ।